ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਤੇ ਆਦਾਬ। PardesTimes ਤੁਹਾਡੇ ਨਾਲ ਮੁਖਾਤਬ ਹੈ। ਅੱਜ ਮੈਂ ਜਿਸ ਵਿਸ਼ੇ ਨੂੰ ਲੈ ਕੇ ਆਇਆ ਉਹ ਬੜਾ ਜ਼ਰੂਰੀ ਹੈ, ਜਰਾ ਗੌਰ ਫਰਮਾਉਣਾ ਇਹ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਹੀਆਂ, ਐਕਚੁਅਲੀ ਸਾਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਹੋ ਰਹੀਆਂ, ਪਰ ਮੇਰਾ ਜਿਹੜਾ ਹੈ ਪੰਜਾਬੀ ਦੇ ਵਿੱਚ ਪ੍ਰੋਗਰਾਮ ਦੇਣ ਦਾ ਇਹੀ ਹੈ ਮੰਤਵ ਕਿ ਸਾਡੇ ਸਾਰੇ ਪੰਜਾਬੀ ਖੁਸ਼ ਰਹਿਣ, ਸਿਹਤਯਾਬ ਰਹੇ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਸੋ ਆਓ ਸ਼ੁਰੂ ਕਰਦੇ ਹਾਂ। ਦੇਖੋ, ਅੱਜ ਕੱਲ੍ਹ ਦਲ ਬਦਲੀ ਦਾ ਬੜਾ ਦੌਰ ਚੱਲ ਰਿਹਾ ਹੈ। ਇਹ ਨਹੀਂ ਹੈ ਕਿ ਆਮ ਆਦਮੀ ਪਾਰਟੀ ਤੋਂ ਕਾਂਗਰਸ 'ਚ ਨਹੀਂ ਜਾ ਰਹੇ, ਇਹ ਨਹੀਂ ਹੈ ਕਾਂਗਰਸ ਤੋਂ ਆਮ ਆਦਮੀ ਪਾਰਟੀ 'ਚ ਨਾ ਰਹੇ, ਇਹ ਨਹੀਂ ਹੈ ਕਿ ਸਾਰੇ ਬੀਜੇਪੀ 'ਚ ਹੀ ਜਾ ਰਹੇ ਨੇ, ਪਰ ਬੀਜੇਪੀ ਕਿਉਂਕਿ ਉਹ ਹੁਕਮਰਾਨ ਪਾਰਟੀ ਹੈ, ਇਸ ਕਰਕੇ ਈਡੀ ਤੋਂ ਬਚਣ ਦੀ ਖਾਤਰ, ਇਨਕਮ ਟੈਕਸ ਤੋਂ ਬਚਣ ਦੀ ਖਾਤਰ, ਸੀ ਬੀ ਆਈ ਦੀ ਰੇਡ ਤੋਂ ਬਚਣ ਖਾਤਰ ਕਈ ਜਿਹੜੇ ਨੇਤਾ, ਖਾਸ ਕਰ ਜਿਹੜੇ ਭ੍ਰਿਸ਼ਟ ਨੇਤਾ ਨੇ, ਤੁਹਾਨੂੰ ਪਤਾ ਉਹ ਸਾਰੇ ਹੀ ਬੀਜੇਪੀ 'ਚ ਸ਼ਾਮਲ ਕਰਦੇ ਆ, ਤਾਂ ਇੱਕ ਉਹਨਾਂ ਨੂੰ ਕਵਚ ਜਿਹੜਾ ਹੈਗਾ, ਛਤਰੀ ਜਿਹੜੀ ਹੈਗੀ ਹੈ ਸੁਰੱਖਿਆ ਦੀ, ਉਹ ਮੁਹੱਈਆ ਹੋ ਸਕੇ। ਸੋ ਦੇਖੋ, ਮੈਂ ਜੇ ਪਿੱਛੇ ਤੋਂ ਪਿੱਛੇ ਜਾਵਾਂ, ਮੈਨੂੰ ਬਹੁਤ ਹੈਰਾਨੀ ਹੋਈ ਸੀਗੀ ਜਦੋਂ ਮਨ ਮਨਿੰਦਰ ਸਿੰਘ ਸਿਰਸਾ ਜਿਹੜੇ ਹੈਗੇ ਆ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ, ਉਹ ਬੀਜੇਪੀ 'ਚ ਸ਼ਾਮਲ ਹੋਏ ਸੀ। ਉਹਨਾਂ ਦੀ ਕੋਈ ਵੀ ਜਿਹੜੀ ਉਹਨਾਂ ਦੀ ਕਹਿ ਲਓ ਕਿ ਸਿਧਾਂਤ ਉਹਨਾਂ ਦਾ ਜਾਂ ਉਹਨਾਂ ਦੀ ਕੋਈ ਵੀ ਕਿਸੇ ਕਿਸਮ ਦੀ ਉਹਨਾਂ ਦੀ ਸੋਚ ਉਸ ਪਾਰਟੀ ਨਾਲ ਨਹੀਂ ਸੀ ਮਿਲਦੀ, ਪਰ ਜਦੋਂ ਉਹ ਸ਼ਾਮਲ ਹੋ ਗਏ ਤਾਂ ਕਈ ਤਰ੍ਹਾਂ ਦੀਆਂ ਗੱਲਾਂ ਆਈਆਂ, ਕਿਉਂਕਿ ਭ੍ਰਿਸ਼ਟਾਚਾਰ ਉਹਨਾਂ ਨੇ ਵੀ ਕੀਤਾ ਹੋਇਆ ਸੀਗਾ, ਤਾਂ ਕਿ ਉਸ ਨੂੰ ਉਹਨਾਂ ਨੂੰ ਵੀ ਇੱਕ ਕਵਚ ਚਾਹੀਦਾ ਸੀਗਾ ਜਿਹੜਾ ਕਿ ਸੁਰੱਖਿਆ ਮੁਹੱਈਆ ਕਰੇ। ਮੈਨੂੰ ਤਾਂ ਇਹ ਗੱਲ ਦਾ ਵੀ ਪਤਾ ਲੱਗਿਆ, ਪਰ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹਨਾਂ ਦਾ ਕੋਈ ਦ੍ਰਿਸ਼ਟਾਂਤ ਨਹੀਂ ਹੁੰਦਾ ਕਾ, ਇਸ ਕਰਕੇ ਨਹੀਂ ਮਤਲਬ ਕਿ ਕਿਹਾ ਜਾ ਸਕਦਾ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਕੋਈ ਇਸ ਤਰ੍ਹਾਂ ਕਰਕੇ ਉਹਨੂੰ ਟੈਂਗਲ ਹੋ ਰਹੇ ਸੀ ਕਿਸੇ 'ਚ, ਤੇ ਉਹ ਈਡੀ, ਇਸ ਤੋਂ ਪਹਿਲਾਂ ਕਿ ਈਡੀ ਭੇਜੀ ਜਾਵੇ ਤੇ ਉਹ ਬੀਜੇਪੀ ਸ਼ਾਮਲ ਹੋ ਗਏ। ਤੇ ਜਿਹੜੇ ਲੋਕ, ਇਹ ਤਾਂ ਮੈਂ ਕਹਿ ਸਕਦਾ ਓਪਨਲੀ ਕਿ ਜਿਹੜੇ ਲੋਕ ਬੀਜੇਪੀ 'ਚ ਸ਼ਾਮਲ ਹੋ ਸਕਦੇ ਆ, ਈਡੀ, ਸੀਬੀਆਈ ਤੇ ਇਨਕਮ ਟੈਕਸ ਰੇਡ ਉਹਨਾਂ ਦੇ ਨਹੀਂ ਪੈਂਦੀ। ਇਹ ਤੁਸੀਂ ਆਪਣੇ ਲੈਵਲ ਦੇ ਉੱਤੇ ਰਿਸਰਚ ਕਰ ਲਿਓ, ਪਰ ਮੇਰੀ ਤਾਂ ਇਹ ਕੀਤੀ ਹੋਈ ਹੈ ਕਿ ਜਿਸ ਨੂੰ ਵੀ ਕੋਈ ਪ੍ਰੋਬਲਮ ਹੈ ਨਾ, ਬੀਜੇਪੀ 'ਚ ਸ਼ਾਮਲ ਹੋ ਜੇ, ਉਹਦੀ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ। ਚਲੋ, ਮਨਿੰਦਰ ਸਿੰਘ ਸਿਰਸਾ ਤੋਂ ਹੈਰਾਨੀ ਹੋਈ ਸੀਗੀ। ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ ਮਤਲਬ ਕਿ ਕਈ ਹੋਰ ਵੀ ਉਹਨਾਂ ਦੇ ਮਗਰ ਲੱਗ ਕੇ ਤੇ ਉਸ ਦੇ ਸਾਰੇ ਜਿਹੜੇ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉਹ ਵੀ ਚਲੇ ਗਏ ਸੀਗੇ। ਚਲੋ, ਅਮਰਿੰਦਰ ਸਿੰਘ ਜਿਹੜੇ ਕਿ ਕਾਂਗਰਸ ਦੇ ਨਿਧੜਕ ਤੇ ਇੰਨੇ ਮਤਲਬ ਵਧੀਆ ਸਿਰ ਕੱਢ ਨੇਤਾ ਰਹੇ ਨੇ, ਉਹ ਵੀ ਕਿਸੇ ਟਾਈਮ ਬੀਜੇਪੀ 'ਚ ਸ਼ਾਮਲ ਹੋ ਗਏ ਅੱਜ ਤੋਂ ਸਾਲ ਕੁ ਪਹਿਲਾਂ ਦੀ, ਤੇ ਔਰ ਉਹ ਬੀਜੇਪੀ 'ਚ ਸ਼ਾਮਲ ਹੋ ਕੇ ਇੱਕ ਤਰੀਕੇ ਦੇ ਨਾਲ ਖੂੰਜੇ ਲੱਗੇ ਹੋਏ ਨੇ। ਖੂੰਜੇ ਲੱਗੇ ਤੋਂ ਭਾਵ ਇਹ ਹੁੰਦਾ ਕਿ ਜਿਹੜੇ ਬੀਜੇਪੀ 'ਚ ਸ਼ਾਮਲ ਹੋ ਕੇ ਕੁਛ ਰੁਤਬਾ ਨਹੀਂ ਭਾਲਦੇ, ਕੁਛ ਨਹੀਂ ਮਤਲਬ ਕਿ ਬਣਦੇ, ਇਹਦਾ ਮਤਲਬ ਇਹ ਹੈ ਕਿ ਉਹ ਅੰਦਰੋਂ ਕਾਣੇ ਨੇ। ਉਹ ਇਸ ਕਰਕੇ ਗਏ ਨੇ ਬੀਜੇਪੀ 'ਚ ਤਾਂ ਕਿ ਉਹ ਪ੍ਰੋਟੈਕਸ਼ਨ ਦੇ ਲਈ ਗਏ ਹੋਏ ਨੇ, ਤਾਂ ਕਿ ਉਹਨੂੰ ਪ੍ਰੋਟੈਕਟ ਹੋ ਸਕਣ। ਉਸ ਤੋਂ ਬਾਅਦ ਆ ਹੁਣੇ ਹੀ ਥੋੜ੍ਹੇ ਦਿਨ ਹੀ ਹੋਏ ਆ ਤੇ ਪ੍ਰਨੀਤ ਕੌਰ ਉਹਨਾਂ ਦੀ ਧਰਮ ਪਤਨੀ ਉਹ ਵੀ ਸ਼ਾਮਲ ਹੋ ਗਈ, ਜਿਹੜੀ ਕਿ ਕਾਂਗਰਸ ਦੀ ਐਮ ਪੀ ਸੀ। ਸੋ ਰੁਝਾਨ ਇਹੀ ਹੈ, ਵੈਸੇ ਵੀ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਹੈ, ਸਾਰੇ ਲੋਕ ਜੇ ਜਾਣਗੇ ਤਾਂ ਉਹਦੇ 'ਚ ਹੀ ਜਾਣਗੇ। ਸਰਕਾਰ ਹੈ, ਹੁਕਮਰਾਨ ਪਾਰਟੀ ਹੈ ਬੀਜੇਪੀ, ਉਸ ਦੇ ਕੋਲੇ ਪਾਵਰ ਹੈ ਔਰ ਉਸ ਪਾਵਰ ਦਾ ਨਜਾਇਜ਼ ਮਤਲਬ ਕਿ ਜਿਹੜਾ ਜ਼ੋਰ ਹੈਗਾ ਉਹ ਨਜਾਇਜ਼ ਤੌਰ ਦੇ ਉੱਤੇ ਉਹ ਕਰ ਰਹੀ ਹੈ, ਇਹ ਸਾਰਿਆਂ ਨੂੰ ਹੀ ਪਤਾ। ਤਾਂ ਉਸ ਤੋਂ ਬਾਅਦ ਫਿਰ ਮੈਂ ਜਾਵਾਂ ਜਿਹੜੇ ਮਨਪ੍ਰੀਤ ਸਿੰਘ ਬਾਦਲ, ਜਿਹੜੇ ਕਿ ਬਾਦਲ ਸਾਹਿਬ ਦੇ ਸੀਗੇ ਭਤੀਜਾ ਸਾਹਿਬਾਨ, ਉਹ ਦੇਖੋ ਤੁਸੀਂ, ਪਹਿਲਾਂ ਉਹ ਅਕਾਲੀ ਦਲ 'ਚ ਸੀਗੇ, ਫਿਰ ਉਹਨਾਂ ਨੇ ਇੱਕ ਆਪਦੀ ਪਾਰਟੀ ਬਣਾਈ ਪੀਪਲਜ਼ ਪੰਜਾਬ ਪੀਪਲਜ਼ ਪਾਰਟੀ, ਜਿਹੜੀ ਕਿ ਉਹਦੇ ਵਿੱਚ ਭਗਵੰਤ ਮਾਨ ਦੇ ਨਾਲ ਬਣਾਈ ਸੀ ਕਿਸੇ ਟਾਈਮ, ਉਹ ਖਤਮ ਹੋ ਗਈ। ਉਸ ਤੋਂ ਬਾਅਦ ਉਹ ਸ਼ਾਮਲ ਹੋ ਗਏ ਕਾਂਗਰਸ 'ਚ, ਖਜ਼ਾਨਾ ਮੰਤਰੀ ਰਹੇ, ਫਿਰ ਹੁਣ ਉਹ ਬੀਜੇਪੀ 'ਚ ਸ਼ਾਮਲ ਹੋ ਗਏ। ਤਾਂ ਬੀਜੇਪੀ 'ਚ ਸ਼ਾਮਲ ਹੋ ਗਏ, ਉਹਨਾਂ ਦਾ ਹੁਣ ਜਾਣ ਦਾ ਬੀਜੇਪੀ ਦਾ ਕੀ ਤੁਸੀਂ ਕੀ ਸਮਝਦੇ ਹੋ ਕਿ ਕੀ ਉਹਨਾਂ ਨੂੰ ਉਹਦੇ ਵਿੱਚ ਜਾ ਕੇ ਕੋਈ ਰੁਤਬਾ ਮਿਲਿਆ ਜਾਂ ਕੋਈ ਹੋਰ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਟੈਕਸ਼ਨ ਮਿਲੀ ਹੈ, ਹੈ ਨਾ? ਤਾਂ ਉਹ ਐਕਚੁਅਲੀ ਸਾਰੇ ਸੇਫ ਹੋਣ ਲਈ ਗਏ ਆ ਕਿ ਸਾਡੇ ਉੱਤੇ ਕਿਸੇ ਕਿਸਮ ਦਾ ਉਹ ਮਤਲਬ ਕਿ ਈਡੀ ਦਾ ਜਾਂ ਕਿਸੇ ਹੋਰ ਦਾ, ਈਡੀ ਤੋਂ ਸਮਝਦੇ ਐਨਫੋਰਸਮੈਂਟ ਡਾਇਰੈਕਟੋਰੇਟ, ਇਹਦਾ ਕੋਈ ਕਿਸੇ ਤਰੀਕੇ ਦਾ ਛਾਪਾ ਨਾ ਪਵੇ ਤੇ ਜਿਹੜਾ ਸਾਡੇ ਘਪਲੇ ਕੀਤੇ ਹੋਏ ਨੇ ਸਾਰੇ ਵਿੱਚ ਦੇ ਵਿੱਚ ਰਹਿ ਜਾਣ। ਉਸ ਤੋਂ ਬਾਅਦ ਹੁਣ ਉਦੋਂ ਵੀ ਹੈਰਾਨੀ ਹੋਈ ਆ, ਇੱਕ ਸਿਟਿੰਗ ਐਮਪੀ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਬੇਅੰਤ ਸਿੰਘ ਜੋ ਸਾਡੇ ਮੁੱਖ ਮੰਤਰੀ ਰਹੇ ਨੇ ਉਹਨਾਂ ਦੇ ਪੋਤੇ, ਉਹ ਵੀ ਮਤਲਬ ਕਿ ਸ਼ਾਮਲ ਹੋ ਗਏ ਬੀਜੇਪੀ ਦੇ ਵਿੱਚ। ਉਹਦਾ ਕੀ ਕਾਰਨ ਹੈ ਵੀ ਸਿਟਿੰਗ ਐਮਪੀ ਹੈ ਤੂੰ? ਔਰ ਸਾਰਿਆਂ ਨਾਲੋਂ ਵੱਡੀ ਹੈਰਾਨੀ ਗੱਲ ਆ ਜਦੋਂ ਉਹ ਕੰਪੇਨ ਕਰਦੇ ਨੇ ਤੇ ਬੇਅੰਤ ਸਿੰਘ ਦੀ ਫੋਟੋ ਲਾ ਕੇ ਕਰਦੇ ਨੇ, ਕਿਉਂਕਿ ਉਹ ਕਾਂਗਰਸੀ ਹੈ ਤੇ ਇਹ ਇੱਕ ਨਵਾਂ ਹੀ ਰੁਝਾਨ ਹੈ। ਜਾਣੀ ਕਿ ਰੁਝਾਨ ਇਹ ਜਿਹੜਾ ਦਲ ਬਦਲੂਆਂ ਦਾ ਇੰਨਾ ਹੋ ਚੁੱਕਿਆ ਵੀ ਇਹਨਾਂ ਦਾ ਕੋਈ ਦੀਨ ਮਾਨ ਨਹੀਂ, ਜਿੱਥੇ ਇਹਨਾਂ ਨੂੰ ਚਾਰ ਪੈਸੇ ਬਣਦੇ ਆ ਇਹ ਕਹਿੰਦੇ ਵੀ ਚਲੋ ਐਮ ਪੀ ਐਮ ਐਲ ਏ ਬਣਨ ਦੀ ਕੀ ਜ਼ਰੂਰਤ ਪਈ ਹੈ, ਇੱਥੇ ਹੀ ਪਹਿਲਾਂ ਪੈਸੇ ਮਿਲ ਜਾਣੇ ਆਪਾਂ ਨੂੰ। ਤੁਸੀਂ ਦੇਖ ਹੀ ਚੁੱਕੇ ਹੋ ਹਿਮਾਚਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੌ ਖਣੀ ਗਿਆਰਾਂ ਉਹਨਾਂ ਦੇ ਐਮ ਐਲ ਏ ਕਿਸ ਤਰੀਕੇ ਨਾਲ ਪੱਟੇ ਗਏ, ਜਦੋਂ ਕਿ ਉਹ ਰਾਜ ਸਭਾ ਦਾ ਮੈਂਬਰ ਚੁਣ ਰਹੇ ਸੀਗੇ। ਇਹ ਇਸ ਤੋਂ ਮਤਲਬ ਕਿ ਨਾਲ ਉਹ ਵੀ ਉਹਨਾਂ ਨੇ ਕਰਨਾ ਸੀ ਕਿ ਉਹ ਸਰਕਾਰ ਡੇਗਣੀ ਸੀ, ਮਤਾ ਪਾਸ ਕਰਾਉਣਾ ਸੀਗਾ, ਉੱਥੇ ਵੀ ਪ੍ਰੂਵ ਕਰਨਾ ਸੀ ਕਿ ਤੁਹਾਡੇ ਨਾਲ ਕਿੰਨੇ ਆ। ਪਰ ਉਹ ਸੁੱਖੂ ਸਾਹਿਬ ਜਿਹੜੇ ਮੁੱਖ ਮੰਤਰੀ ਨੇ ਹਿਮਾਚਲ ਦੇ, ਉਹ ਥੋੜ੍ਹਾ ਜਿਹਾ ਵਧੀਆ ਤਰੀਕੇ ਦੇ ਨਾਲ ਚਾਲ ਆਪਦੀ ਚੱਲ ਗਏ, ਕਿਉਂਕਿ ਉਦੋਂ ਬਜਟ ਪੇਸ਼ ਹੋ ਰਿਹਾ ਸੀ, ਬਜਟ ਦੇ ਵਿੱਚ ਹਾਜ਼ਰੀ ਜ਼ਰੂਰੀ ਸੀਗੀ, ਤਾਂ ਉਹਨਾਂ ਨੇ ਉਹ ਜਿਹੜੇ ਸੀਗੇ ਹਾਂ ਐਮ ਐਲ ਏ ਜਿਹੜੇ ਸ਼ਾਮਲ ਹੋਏ ਸੀ ਬੀਜੇਪੀ, ਉਹ ਕੱਢਤੇ। ਤਾਂ ਕੱਢ ਕੇ ਉਸ ਤੋਂ ਬਾਅਦ ਕਿਉਂਕਿ ਉਹ ਸ਼ਾਮਲ ਨਹੀਂ ਹੋਏ ਤਾਂ ਬਜਟ ਪਾਸ ਹੋ ਗਿਆ, ਤਾਂ ਹੁਣ ਛੇ ਮਹੀਨਿਆਂ ਲਈ ਉਹ ਸੁਰੱਖਿਅਤ ਹੋ ਗਏ। ਉਹਦੇ 'ਚ ਜਾਣਾ ਜ਼ਰੂਰੀ ਹੁੰਦਾ ਸੈਸ਼ਨ ਦੇ ਵਿੱਚ। ਚਲੋ ਛੇ ਮਹੀਨੇ ਲਈ ਜ਼ਰੂਰੀ ਹੋਇਆ, ਲੇਕਿਨ ਪੱਟੇ ਵੇ ਆ ਬੰਦੇ, ਉਹਨਾਂ ਨੂੰ ਸਭ ਕੁਝ ਮਿਲਿਆ ਪਿਆ। ਉਸ ਦੇ ਵਿੱਚ ਭੂਮਿਕਾ ਇਹ ਆਇਆ ਸੀ ਪੇਪਰ 'ਚ ਮੈਂ ਪੜ੍ਹਿਆ ਸੀਗਾ ਕਿ ਅਮਰਿੰਦਰ ਸਿੰਘ ਨੇ ਨਿਭਾਈ ਹੈ। ਚਲੋ ਕਿਉਂਕਿ ਉਹ ਬੀਜੇਪੀ ਚਲੇ ਗਏ, ਕੁਛ ਨਾ ਕੁਛ ਉਹਨਾਂ ਨੇ ਕਰਨਾ ਹੀ ਸੀ। ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਹੋਰੀ ਇਹ ਵੀ ਬਦਲ ਗਏ ਸੀਗੇ, ਵਾਪਸ ਅਕਾਲੀ ਦਲ 'ਚ ਆ ਗਏ। ਚਲੋ ਕੋਈ ਨਹੀਂ, ਵਾਪਸ ਆ ਗਏ ਉਸੇ ਹੀ ਪਾਰਟੀ ਦੇ ਵਿੱਚ। ਸਿਕੰਦਰ ਸਿੰਘ ਮਲੂਕਾ ਜਿਹੜੇ ਕਿ ਬਹੁਤ ਹੀ ਪੁਰਾਣੇ ਜਾਣੀ ਅਕਾਲੀ ਵੱਜਦੇ ਨੇ, ਜਿਹਨੂੰ ਕਹਿੰਦੇ ਮਤਲਬ ਕਿ ਬਹੁਤ ਬਾਦਲ ਸਾਹਿਬ ਵੇਲੇ ਦੇ, ਉਹਨਾਂ ਦੀ ਨੂੰਹ ਦੀ ਬੜੀ ਚਰਚਾ 'ਚ ਹੈਗੀ ਹੈ ਕਿਉਂਕਿ ਉਹਨਾਂ ਦੀ ਨੂੰਹ ਆਈ ਏ ਐਸ ਅਫੀਸਰ ਸੀਗੀ ਪਰਮਪਾਲ ਕੌਰ, ਉਹ ਵੀ ਸ਼ਾਮਲ ਹੋ ਗਈ ਬੀਜੇਪੀ ਦੇ ਵਿੱਚ। ਤਾਂ ਕੋਈ ਗੱਲ ਨਹੀਂ, ਕੋਈ ਸਾਰੇ ਮਤਲਬ ਕਿ ਇਸ ਤਰ੍ਹਾਂ ਹੀ ਜਿਵੇਂ ਹੁਣ ਨਵਜੋਤ ਸਿੰਘ ਸਿੱਧੂ ਸੀਗੇ, ਉਹ ਪਹਿਲਾਂ ਬੀਜੇਪੀ 'ਚ ਹੁੰਦੇ ਸੀ, ਜਿਹਨੂੰ ਆਪਣੀ ਮਾਂ ਪਾਰਟੀ ਦੱਸਦੇ ਹੁੰਦੇ ਸੀਗੇ, ਤੇ ਉਹ ਕਾਂਗਰਸ 'ਚ ਆ ਗਏ, ਉਹ ਅਜੇ ਤੱਕ ਕਾਂਗਰਸ 'ਚ ਹੀ ਟਿਕੇ ਨੇ। ਪਰ ਦੋਸਤੋ, ਪੰਜਾਬੀਓ, ਹਿੰਦੁਸਤਾਨੀਓ, ਭਾਰਤੀਓ, ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਗਾ। ਇਹ ਕਦੋਂ ਵੀ ਛੜੱਪਾ ਮਾਰ ਕੇ ਕਿਸੇ ਤੇ ਵੀ ਪਾਰਟੀ 'ਚ ਜਾ ਸਕਦੇ ਆ। ਤੁਸੀਂ ਗੱਲ ਮੈਂ ਇਹ ਕਿਉਂ ਕਰ ਰਿਹਾ, ਕਿਉਂਕਿ ਤੁਸੀਂ ਜਿਹੜੇ ਵੋਟਰ ਹੁੰਦੇ ਆ, ਜਿਹੜੇ ਅਸੀਂ ਲੋਕ ਹੁੰਦੇ ਆ, ਸਾਨੂੰ ਦੁੱਖ ਹੁੰਦਾ ਕਿ ਸਾਡੀਆਂ ਵੋਟਾਂ ਗਈਆਂ ਸੀਗੀਆਂ ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਨੂੰ, ਪਰ ਉਹ ਬਾਅਦ ਦੇ ਵਿੱਚ ਬਣ ਗਿਆ ਹੋਰ ਪਾਰਟੀ ਦਾ ਨੁਮਾਇੰਦਾ। ਕਾਰਨ ਸਿਰਫ ਇਹੀ ਹੈ ਕਿ ਉਹਨੇ ਤੁਹਾਨੂੰ ਨਹੀਂ ਪੁੱਛਣਾ, ਵੋਟਾਂ ਲੈ ਕੇ ਬਸ ਖਤਮ। ਕਹਿੰਦੇ ਹੁੰਦੇ ਆ ਨਾ ਡੱਬੂ ਕੰਧ ਤੇ, ਉਹ ਤੂੰ ਸੁਣਿਆ ਹੋਣਾ, ਮੈਂ ਮੂਹਰਲਾ ਪਾਸਾ ਨਹੀਂ ਬੋਲਦਾ। ਤਾਂ ਇਹਨਾਂ ਨੇ ਵੋਟਾਂ ਲੈ ਕੇ ਚਲੇ ਜਾਣਾ। ਹੁਣ ਅਸੀਂ ਕਿਉਂ ਆਪਣਾ ਜਿਹੜਾ ਹੈਗਾ ਭਾਈਚਾਰਾ ਉਹ ਕਿਉਂ ਖਰਾਬ ਕਰੀਏ? ਹੁਣ ਦੇਖੋ ਤੁਸੀਂ, ਸਾਡੇ ਘਰਾਂ ਦੇ ਵਿੱਚ ਕੋਈ ਕਾਂਗਰਸ, ਕੋਈ ਬੀਜੇਪੀ, ਕੋਈ ਅਕਾਲੀ ਦਲ ਤੇ ਕੋਈ ਆਮ ਆਮ ਆਦਮੀ ਪਾਰਟੀ, ਕੋਈ ਦੂਜਾ ਨਾ ਕੀ ਬਸ ਬਸਪਾ, ਤੇ ਇੱਦਾਂ ਦੇ ਮਤਲਬ ਕਿ ਕਈ ਮਿਲਣਗੇ ਤੁਹਾਨੂੰ। ਤਾਂ ਆਪਣਾ ਭਾਈਚਾਰਾ ਕਾਇਮ ਰੱਖਣੀ, ਸਾਡਾ ਸਮਾਜ ਇੱਕ ਦੂਜੇ ਲਈ ਵਰਤੋਂ, ਇੱਕ ਦੂਜੇ ਦੇ ਲਈ ਸਹਿਚਾਰ, ਇੱਕ ਦੂਜੇ ਲਈ ਸਹਾਇਤਾ ਦੇ ਵਿੱਚ ਆਉਣਾ, ਇਹ ਜਾਰੀ ਰੱਖਣਾ। ਮੈਂ ਇਹ ਪ੍ਰੋਗਰਾਮ ਇਸ ਤਰ੍ਹਾਂ ਲੈ ਕੇ ਆਇਆ ਕਿਉਂਕਿ ਹੁਣ ਇਹਨਾਂ ਸਾਰਿਆਂ ਲੋਕਾਂ ਨੇ ਆਉਣਾ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਆਉਣਾ, ਤੇ ਤੁਸੀਂ ਉਹਨਾਂ ਦੇ ਵਿਦਰੋਹ 'ਤੇ ਆਏ ਹੋਏ ਆ। ਵਿਦਰੋਹ ਤੋਂ ਭਾਵ ਉਹਨਾਂ ਦੇ ਉਹਨਾਂ ਦੀ ਵਿਰੋਧਤਾ ਕਰਦੇ ਹੋ ਤੁਸੀਂ। ਜਦੋਂ ਤੁਸੀਂ ਵਿਰੋਧਤਾ ਕਰਦੇ ਹੋ ਤਾਂ ਕਈ ਗੱਲਾਂ ਦੇ ਵਿੱਚ ਮੈਂ ਦੇਖਿਆ ਹੈਗਾ ਪੰਜਾਬ ਦੇ ਵਿੱਚ, ਖਾਸ ਕਰ ਜਿਹੜਾ ਕਿਸਾਨ ਵਰਗ ਆ, ਮਜ਼ਦੂਰ ਵਰਗ ਆ, ਉਹ ਆਪੇ ਆਪਣੇ ਤੋਂ ਬਾਹਰ ਹੋ ਕੇ ਕਾਨੂੰਨ ਆਪਣੇ ਹੱਥ ਦੇ ਵਿੱਚ ਲੈ ਲੈਂਦਾ। ਮੇਰਾ ਇਹ ਦੱਸਣ ਦਾ ਮੰਤਵ ਹੈ ਕਿ ਇਹ ਜਿਹੜੇ ਦਲ ਬਦਲੂ ਆ ਤੇ ਇੱਥੇ ਹਰ ਇੱਕ ਹਰ ਇੱਕ ਨੂੰ ਚੜ੍ਹਦਾ, ਕਿਉਂਕਿ ਇਹ ਇਹਨਾਂ ਦਾ ਕੋਈ ਦੀਨਮਾਨ ਨਹੀਂ ਹੈਗਾ, ਹੈ ਨਾ। ਉਹ ਵੈਸੇ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸਾ ਹੀ ਸਾਰਿਆਂ ਦਾ ਹੈਗਾ, ਪੈਸਾ ਜਿਹਨੂੰ ਜਿੱਥੇ ਮਿਲੇ ਉਹੀ ਉਹਦਾ ਧਰਮ ਆ, ਉਹੀ ਉਹਦਾ ਦੀਨ ਆ, ਉਹੀ ਸਭ ਕੁਛ ਆ। ਉਹ ਜਿਹੜਾ ਕਿਰਦਾਰ ਪਹਿਲਾਂ ਹੁੰਦਾ ਸੀ ਉਹ ਨਹੀਂ ਹੈਗਾ ਹੁਣ, ਇਹ ਓਪਨਲੀ ਕਿਹਾ ਜਾ ਸਕਦਾ। ਤਾਂ ਜਦੋਂ ਇਹ ਆਉਂਦੇ ਨੇ ਤਾਂ ਤੁਸੀਂ ਉਹਨਾਂ ਦਾ ਪ੍ਰੋਟੈਸਟ ਕਿਵੇਂ ਕਰਦਾ, ਉਹਨਾਂ ਦੀ ਵਿਰੋਧਤਾ ਕਿਵੇਂ ਕਰਨੀ ਹੈ? ਮੈਨੂੰ ਪਤਾ ਲੱਗਿਆ ਪਿੰਡਾਂ ਦੇ ਵਿੱਚ ਕਈ ਥਾਵਾਂ 'ਤੇ ਬੈਨਰ ਵੀ ਲਾ ਦਿੱਤੇ ਗਏ ਨੇ ਕਿ ਸਾਡੇ ਪਿੰਡ 'ਚ ਨਾ ਵੜੋ। ਠੀਕ ਹੈ, ਤੁਸੀਂ ਕਰਤਾ ਕੰਮ, ਇੱਕ ਛੋਟੀ ਜਿਹੀ ਕਹਾਣੀ ਹੈ ਦੋਸਤੋ, ਯਾਦ ਆ ਗਈ। ਜਦੋਂ ਅਸੀਂ ਦਸਵੀਂ ਗਿਆਰ੍ਹਵੀਂ ਪੜ੍ਹਦੇ ਹੁੰਦੇ ਸੀ ਨਾ, ਤਾਂ ਇੱਕ ਉਸ ਦੇ ਵਿੱਚ ਰੀਡਰ ਬੁੱਕ ਫੋਰ ਹੁੰਦੀ ਸੀ, ਉਸ ਦੇ ਵਿੱਚ ਇੱਕ ਕਹਾਣੀ ਸੀਗੀ, ਲੰਡਨ ਦੇ ਬਾਜ਼ਾਰ ਦੇ ਵਿੱਚ ਫੁੱਟਪਾਥ ਦੇ ਉੱਤੇ ਜਿਹੜਾ ਵਾਕਵੇ ਹੁੰਦਾ, ਉਹ 'ਤੇ ਕੋਈ ਤੁਰਿਆ ਜਾ ਰਿਹਾ। ਉਹ ਬਜ਼ੁਰਗ ਇੱਕ ਤਰ੍ਹਾਂ ਦਾ ਨਹੀਂ, ਬਜ਼ੁਰਗ ਵੀ ਨਹੀਂ ਕਿਹਾ ਜਾ ਸਕਦਾ, ਪੰਜਾਹ ਸੱਠ ਸਾਲ ਦੇ ਦਰਮਿਆਨ 'ਚ ਉਹਦੀ ਉਮਰ ਹੈ, ਅਤੇ ਉਹ ਆਪਣੀ ਜਿਹੜੀ ਖੁੰਡੀ ਹੈ ਜਿਹੜੀ, ਉਹ ਖੁੰਡੀ ਨੂੰ ਐਂ ਕਰਕੇ ਘੁਮਾਉਂਦਾ ਜਾਂਦਾ ਹੈ, ਇਸ ਤਰ੍ਹਾਂ ਕਰਕੇ। ਉਹ ਜਦੋਂ ਘੁਮਾਉਂਦਾ ਜਾਂਦਾ ਤਾਂ ਲੋਕ ਪਿੱਛੇ ਹਟਦੇ ਜਾਂਦੇ, ਇਹ ਘੁਮਾਉਂਦਾ ਕਿਸੇ ਦੇ ਵੜ ਨਾ ਜਾਵੇ, ਕਿਸੇ ਦੇ ਵੱਜ ਨਾ ਜਾਵੇ, ਹੈ ਨਾ। ਤਾਂ ਇੱਕ ਆਦਮੀ ਜਿਹੜਾ ਉਸ ਨੂੰ ਰੋਕਦਾ, ਉਹ ਕਹਿੰਦਾ ਭਾਈ ਸਾਹਿਬ ਤੁਸੀਂ ਐਂ ਕਰਕੇ ਮਤਲਬ ਕਿ ਕਿਉਂ ਛੜੀ ਘੁਮਾਉਂਦੇ ਜਾਂਦੇ ਹੋ, ਆਪਦੀ ਖੁੰਡੀ ਕਿਉਂ ਘੁਮਾਉਂਦੇ ਜਾਂਦੇ ਹੋ? ਉਹ ਕਹਿੰਦਾ ਵੀ ਮੈਂ ਆਜ਼ਾਦ ਹਾਂ। ਉਹ ਕਹਿੰਦਾ ਵੀ ਬਿਲਕੁਲ ਆਜ਼ਾਦ ਹੋ ਤੁਸੀਂ, ਅਸੀਂ ਵੀ ਸਾਰੇ ਜਣੇ ਆਜ਼ਾਦ ਹਾਂ, ਪਰ ਤੁਸੀਂ ਖੁੰਡੀ ਐਂ ਨਾ ਘੁਮਾਓ। ਤਾਂ ਫਿਰ ਉਸ ਬੰਦੇ ਨੇ ਜਿਹਨੇ ਕਿਹਾ ਕਿ ਕਿਉਂ ਖੁੰਡੀ, ਉਹਦਾ ਸਮਝਾਉਣ ਦਾ ਤਰੀਕਾ ਦੇਖੋ। ਉਹ ਕਹਿੰਦਾ ਵੀ ਤੂੰ ਖੁੰਡੀ ਐਂ ਐਂ ਕਰਕੇ ਘੁਮਾ ਰਿਹਾ, ਇਹ ਖੁੰਡੀ ਦੇ ਨਾਲ ਤੂੰ ਤੁਰਿਆ ਜਾ, ਤੂੰ ਆਜ਼ਾਦ ਆ, ਪਰ ਇਹ ਖੁੰਡੀ ਨੱਕ ਤੋਂ ਇੱਕ ਸੈਂਟੀਮੀਟਰ ਤੱਕ ਜਿਹੜੀ ਜੇ ਰਹਿ ਗਈ ਤਾਂ ਆਜ਼ਾਦ ਹੈ, ਜੇ ਮੇਰੇ ਨੱਕ ਤੇ ਵੜ ਗਈ ਤੇਰੀ ਆਜ਼ਾਦੀ ਖਤਮ ਹੈ। ਤੁਸੀਂ ਸਮਝ ਗਏ ਹੋਵੋਗੇ ਇਹ ਕਹਾਣੀ ਤੋਂ ਕੀ ਮਤਲਬ ਹੈ। ਇਹ ਤੋਂ ਮਤਲਬ ਇਹ ਹੈ ਕਿ ਆਜ਼ਾਦ ਅਸੀਂ ਸਾਰੇ ਹਾਂ, ਸਾਡੇ ਕੋਲ ਆਜ਼ਾਦੀ ਹੈ, ਸਾਡੇ ਕੋਲ ਹੱਕ ਹੈ, ਸਾਡੇ ਕੋਲੇ ਹਰ ਇੱਕ ਤਰ੍ਹਾਂ ਦਾ ਵਿਰੋਧ ਕਰਨ ਦਾ ਹੱਕ ਹੈ, ਪਰ ਅਸੀਂ ਕਾਨੂੰਨ ਨੂੰ ਨਹੀਂ ਲੈ ਸਕਦੇ। ਜੇ ਅਸੀਂ ਕਾਨੂੰਨ ਨੂੰ ਮਤਲਬ ਕਿ ਲੈ ਲਿਆ ਨਾ ਅਸੀਂ ਆਪਣੇ ਹੱਥ 'ਚ, ਤਾਂ ਫਿਰ ਸਾਡੀ ਆਜ਼ਾਦੀ ਉੱਥੇ ਖਤਮ ਹੋ ਜਾਣੀ ਹੈ ਅਤੇ ਸਰਕਾਰ ਨੇ ਫਿਰ ਸਾਡਾ ਵਿਰੋਧਤਾ ਕਰਕੇ ਸਾਡੇ 'ਤੇ ਕਾਨੂੰਨ ਬਣਾ ਦੇਣਾ ਹੈ। ਇੱਕ ਦੋਸਤੋ, ਜਦੋਂ ਇਹੀ ਚੀਜ਼ ਹੁੰਦੀ ਹੈ ਨਾ, ਮੰਨ ਲਓ ਕਿ ਹੁਣ ਮੈਂ ਪਿੱਛੇ ਜੇ ਦੇਖ ਰਿਹਾ ਸੀਗਾ, ਜਦੋਂ ਇਹ ਹੰਸਰਾਜ ਹੰਸ ਆਇਆ ਜਾਂ ਪਰਮਪਾਲ ਕੌਰ ਆਈ ਹੈ ਬਠਿੰਡੇ, ਇਹਨਾਂ ਦਾ ਬਹੁਤ ਤਕੜਾ ਵਿਰੋਧ ਹੋਇਆ, ਇੱਥੋਂ ਤੱਕ ਕਿ ਮਤਲਬ ਕਿ ਨਾ ਘੱਟੋ ਘੱਟ ਵੀਹ ਪੱਚੀ ਪੁਲਿਸ ਦੇ ਮਤਲਬ ਬੰਦੇ ਆਪਦੇ ਡੰਡਿਆਂ ਨੂੰ ਇਸ ਤਰ੍ਹਾਂ ਕਰਕੇ ਉਹ ਕਿਸਾਨਾਂ ਨੂੰ, ਮਤਲਬ ਕਿ ਜਿਹੜਾ ਪ੍ਰੋਟੈਸਟ ਕਰਨ ਵਾਲੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਨੂੰ ਪਿੱਛੇ ਘੜੀਸ ਰਹੇ ਨੇ, ਉਹ ਅੱਗੇ ਆ ਰਹੇ ਨੇ। ਇਹੋ ਜਿਹਾ ਇਹੋ ਜਿਹੀਆਂ ਗੱਲਾਂ 'ਚ ਨਾ ਪਾਓ, ਇਹ ਧੱਕਾ ਮੁੱਕੀ 'ਚ ਨਾ ਪਾਓ। ਦੇਖੋ, ਮੋਸਟ ਆਮ ਤੌਰ ਉੱਤੇ ਦੇਖਿਆ ਗਿਆ ਕਿ ਜਿਹੜਾ ਕਿਸਾਨ ਵਰਗ ਹੈ ਨਾ, ਉਹ ਇੰਨਾ ਮਤਲਬ ਜਾਂ ਤਾਂ ਇਹ ਕਹਿ ਲਓ ਕਿ ਪੜ੍ਹਿਆ ਲਿਖਿਆ ਨਹੀਂ ਹੁੰਦਾ, ਜਾਂ ਉਹ ਕਹਿ ਲਓ ਕਿ ਉਹ ਇੰਨਾ ਗੰਭੀਰਤਾ ਨਾਲ ਨਹੀਂ ਲੈਂਦਾ ਕਿਸੇ ਗੱਲ ਨੂੰ। ਉਹਨਾਂ ਦਾ ਕੰਮ ਹੁੰਦਾ ਕਿ ਬਸ ਅਸੀਂ ਆਹ ਕੰਮ ਕਰਨਾ ਤੇ ਕਰ ਦੇਣਾ ਬਸ, ਹਰ ਹਾਲਤ ਦੇ ਵਿੱਚ। ਉਹ ਉਹਦਾ ਜਿਹੜਾ ਅੰਜਾਮ ਹੈ, ਉਹਦਾ ਜਿਹੜਾ ਰਿਜ਼ਲਟ ਆ, ਉਸ ਦੇ ਬਾਰੇ ਨਹੀਂ ਸੋਚਦਾ। ਪਰ ਸੋਚਿਆ ਕਰੋ, ਮੇਰਾ ਇਹ ਪ੍ਰੋਗਰਾਮ ਕਰਨ ਦਾ ਇਹੀ ਤਰੀਕਾ, ਇਹੀ ਮਤਲਬ ਕਿ ਹੈਗਾ ਮੰਤਵ ਕਿ ਇਸ ਨੂੰ ਸੋਚਿਆ ਕਰੋ ਵੀ ਅਸੀਂ ਕੀ ਕਰ ਰਹੇ ਹਾਂ। ਦੇਖੋ, ਪ੍ਰੋਟੈਸਟ ਕਰਨ ਦਾ ਤਰੀਕਾ ਕਿਸੇ ਦੀ ਆਜ਼ਾਦੀ 'ਚ ਦਖਲ ਨਹੀਂ ਦੇਣਾ ਤੇ ਆਪਦੀ ਆਜ਼ਾਦੀ ਹੈ ਜਿਹੜੀ ਅਸੀਂ ਉਹ ਪੂਰੀ ਮੰਨਣੀ ਹੈ। ਉਹਦਾ ਮਤਲਬ ਇਹੀ ਹੈ ਕਿ ਜਿਹੜੀ ਖੁੰਡੀ ਹੈ ਨਾ, ਅਸੀਂ ਨੱਕ 'ਤੇ ਜੇ ਲੱਗ ਗਈ ਤਾਂ ਸਾਡੀ ਆਜ਼ਾਦੀ, ਜੇ ਉਹਨਾਂ ਦੇ ਨੱਕ 'ਤੇ ਲੱਗ ਗਈ ਤਾਂ ਅਸੀਂ ਉਹਨਾਂ ਦੀ ਆਜ਼ਾਦੀ ਖਤਮ ਕਰਤੀ। ਇਹਦਾ ਮਤਲਬ ਕਿ ਸਾਡੇ 'ਤੇ ਕਾਨੂੰਨ ਦੇ ਮੁਤਾਬਕ ਸਾਡੇ ਨਾਲ ਕੰਮ ਹੋਊਗਾ। ਜਦੋਂ ਕੋਈ ਆਉਂਦਾ, ਉਸ ਦਾ ਜਿਹੜਾ ਵਿਰੋਧ ਕਰਨਾ ਤੁਸੀਂ ਤਖਤੀਆਂ ਨਾਲ ਕਰੋ, ਬੈਨਰ ਲੈ ਕੇ ਉੱਥੇ ਰੱਖੋ, ਉਹਦੇ ਉੱਤੇ ਲਿਖੋ ਜੋ ਕੁਛ ਮਰਜ਼ੀ, ਨਾਅਰੇ ਲਗਾ ਲਓ, ਇੱਕ ਖੜ੍ਹ ਜਾਓ ਤੁਸੀਂ ਸੜਕਾਂ ਦੇ ਆਸੇ-ਪਾਸੇ ਖੜ੍ਹ ਜਾਓ, ਜਿਹੜਾ ਜਾਂਦਾ ਜਾਣ ਦਿਓ। ਜੇ ਕੋਈ ਤੁਹਾਡੇ ਪਿੰਡ ਵਿੱਚ ਦੀ ਲੰਘਦਾ, ਸ਼ਹਿਰ ਵਿੱਚ ਦੇ ਅੰਦਰ ਲੰਘਣ ਦਿਓ, ਉਹਦੀ ਆਜ਼ਾਦੀ ਹੈ, ਉਹ ਲੰਘ ਸਕਦਾ। ਗੌਰਮੈਂਟ ਦੀਆਂ ਸੜਕਾਂ ਨੇ ਸਾਰਾ। ਮਤਲਬ ਕਿ ਦੇਖੋ, ਜਦੋਂ ਅਸੀਂ ਸਮਾਜ 'ਚ ਰਹਿੰਦੇ ਹਾਂ, ਸਮਾਜ ਦੇ ਰੂਲ ਤੇ ਰੈਗੂਲੇਸ਼ਨ ਨੇ ਜਿਹੜੇ ਸਾਨੂੰ ਮਤਲਬ ਕਿ ਉਸ ਤਰੀਕੇ ਦੇ ਨਾਲ ਅਡੋਪਟ ਕਰਨੇ ਪੈਂਦੇ ਨੇ ਕਿ ਕੀ ਗੱਲ ਚੰਗੀ ਹੈ, ਕੀ ਗੱਲ ਮਾੜੀ ਹੈ। ਚਲੋ ਆਪਾਂ ਵਾਪਸ ਇਸੇ ਵਿਰੋਧ ਤੇ ਆਈਏ। ਹੁਣ ਵਿਰੋਧ ਕਰਨ ਦਾ ਤਰੀਕਾ ਜਿਹੜਾ ਹੈਗਾ, ਉਹ ਸਾਰਿਆਂ ਨਾਲੋਂ ਵਧੀਆ ਤਰੀਕਾ ਇਹ ਹੈ ਕਿ ਜੋ ਵੀ ਕੈਂਡੀਡੇਟ, ਜਿਹੜਾ ਕੋਈ ਨੇਤਾ ਕੋਈ ਤੁਹਾਡੇ ਪ੍ਰਚਾਰ ਕਰਨ ਲਈ ਆਉਂਦਾ, ਭਾਵੇਂ ਉਹ ਕਿਸੇ ਦਾ ਵੀ ਹੈ, ਤੁਹਾਡੇ ਤੁਹਾਡੇ ਮਤਲਬ ਕਿ ਜਿਹੜੀ ਪਾਰਟੀ ਨੂੰ ਤੁਸੀਂ ਚੰਗਾ ਸਮਝਦੇ ਆ, ਪਰ ਚੰਗਾ ਤਾਂ ਇੱਥੇ ਨੇਤਾ ਕੋਈ ਹੁੰਦਾ ਹੀ ਨਹੀਂਗਾ, ਪਰ ਫਿਰ ਵੀ ਚਲੋ ਜਿਸ ਨੂੰ ਵੀ ਤੁਸੀਂ ਜਿਤਾਉਣਾ, ਜੇ ਉਸ ਤੋਂ ਵਿਰੋਧ ਵਾਲਾ ਆਉਣਾ ਤਾਂ ਤੁਸੀਂ ਵਿਰੋਧ ਕਰੋਗੇ। ਜਿਵੇਂ ਕਿ ਮੈਨੂੰ ਪਤਾ ਲੱਗਿਆ ਪਿੰਡਾਂ 'ਚ ਲਿਖ ਕੇ ਦੱਸ ਦਿੱਤਾ ਗਿਆ ਕਿ ਦਿੱਲੀ ਤੋਂ ਤੁਸੀਂ ਸਾਨੂੰ ਨਹੀਂ ਆਉਣ ਦਿੱਤਾ ਤੇ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਆਉਣ ਦੇਣਾ। ਠੀਕ ਹੈ, ਵਧੀਆ ਗੱਲ ਹੈ, ਤੁਸੀਂ ਲਿਖ ਕੇ ਲਾਉਣਾ, ਕੋਈ ਕਿਸੇ ਕਿਸਮ ਦੀ ਕੋਈ ਜ਼ਿਆਦਤੀ ਨਹੀਂ, ਕੋਈ ਕਾਨੂੰਨ ਦੀ ਉਲੰਘਣਾ ਨਹੀਂ ਹੈ। ਸਾਰਿਆਂ ਨਾਲੋਂ ਵਧੀਆ ਤਰੀਕਾ ਇਹੀ ਹੈ ਕਿ ਉਹਨਾਂ ਨੂੰ ਆਉਣ ਦਿਓ, ਜਿੱਥੇ ਆਉਂਦੇ ਆ ਉੱਥੇ ਉਹਨਾਂ ਨੂੰ ਲੈਕਚਰ ਕਰਨ ਦਿਓ। ਤੁਸੀਂ ਬੈਠੇ ਆ, ਕੁਰਸੀਆਂ ਲੱਗੀਆਂ ਜਾਂ ਹੇਠਾਂ ਬੈਠੇ ਹੋ, ਦਰੀਆਂ 'ਤੇ ਬੈਠੇ ਹੁੰਦਾ, ਜਦੋਂ ਉਹ ਨੇਤਾ ਆਵੇ, ਜੋ ਕੋਈ ਹੋਰ ਦੂਜਾ ਬੋਲਦਾ, ਜਿਵੇਂ ਹੁਣ ਫਰੀਦਕੋਟ ਦੇ ਵਿੱਚ ਹੈਗਾ ਚਾਰ ਗਾਇਕ ਹੀ ਮਤਲਬ ਕਿ ਖੜ੍ਹੇ ਹੋਏ ਵੇ ਆ, ਉਹ ਗਾਣੇ ਬਾਣੇ ਸੁਣੋ, ਉਹਨਾਂ ਦੇ ਮਨੋਰੰਜਨ ਕਰੋ। ਜਦੋਂ ਉਹ ਆਪਦੀ ਗੱਲ ਕਹਿਣ ਲੱਗੇ ਜਦੋਂ ਦਿੰਦੇ, ਤਾਂ ਸਾਰੇ ਜਣੇ ਖੜ੍ਹੇ ਹੋ ਕੇ ਉੱਠ ਜਾਓ ਤੇ ਚਲੇ ਜਾਓ, ਕਿਉਂਕਿ ਇਹ ਜਿਹੜੇ ਨੇਤਾ ਲੋਕ ਹੁੰਦੇ ਇਹਨਾਂ ਨੂੰ ਚਮਚਿਆਂ ਦੀ ਬੜੀ ਜ਼ਰੂਰਤ ਹੁੰਦੀ ਹੈ। ਚਮਚੇ ਕੋਲ ਬੈਠੇ ਰਹਿਣਗੇ, ਇਹ ਚਾਰ ਪੰਜ ਗਨਮੈਨਾਂ ਤੋਂ ਬਗੈਰ ਵੀ ਨਹੀਂ ਚੱਲਦੇ, ਭਾਵੇਂ ਇਹਨਾਂ ਨੂੰ ਜ਼ਰੂਰਤ ਹੈ ਜਾਂ ਨਹੀਂ। ਕੋਈ ਵੀ ਜਿਹੜਾ ਮੋਹਤਬਰ ਬੰਦਾ ਹੈਗਾ, ਜਿਹੜਾ ਆਪਾਂ ਕਹਿ ਲਈਏ ਕਿ ਇਹ ਸਿਰ ਕੱਢ ਹੈਗਾ ਵੀ ਬੰਦਾ, ਇਸ ਦਾ ਕੋਈ ਅਸਰ ਰਸੂਖ ਆ, ਉਹ ਉੱਥੇ ਪਤਾ ਨਹੀਂ ਕੀ ਰਿਵਾਜ ਆ, ਉਹ ਗਨਮੈਨ ਲਏ ਤੋਂ ਬਗੈਰ ਚੱਲਦਾ ਨਹੀਂ। ਜਦ ਕਿ ਪੱਛਮੀ ਮੁਲਕਾਂ ਦੇ ਵਿੱਚ ਜੇ ਕੋਈ ਗਨਮੈਨ ਇੱਕ ਜਾਂ ਦੋ ਜਾਂ ਤਿੰਨ ਕਿਸੇ ਦੇ ਨਾਲ ਜਾਂਦੇ ਆ ਤਾਂ ਉਹ ਇੰਨਾ ਬੁਰਾ ਮੰਨਿਆ ਜਾਂਦਾ, ਕਿਉਂਕਿ ਲੋਕ ਲੋਕਾਂ ਨੂੰ ਇਹ ਪਤਾ ਹੁੰਦਾ ਕਿ ਜੇ ਇਹਦੇ ਨਾਲ ਸਰਕਾਰੀ ਸਿਕਿਉਰਿਟੀ ਗਾਰਡ ਜਾਂ ਗਨਮੈਨ ਕੋਈ ਹੈ ਤਾਂ ਇਹਦਾ ਮਤਲਬ ਬੰਦਾ ਕ੍ਰਿਮੀਨਲ ਹੈ ਤੇ ਇਹ ਭੱਜ ਨਾ ਸਕੇ ਕਿਸੇ ਪਾਸੇ, ਤਾਂ ਹੁੰਦਾ। ਸੋ ਆਪਣੇ ਮੁਲਕ ਦਾ ਤੇ ਇਹਦਾ ਇੰਨਾ ਫਰਕ ਹੈ। ਸਾਡੇ ਉੱਥੇ ਇੱਕ ਮਤਲਬ ਇੱਜ਼ਤ ਸਮਝੀ ਜਾਂਦੀ ਹੈ ਜੀ, ਉਹ ਪੂਰਾ ਮਤਲਬ ਰੁਤਬਾ ਸਮਝਿਆ ਜਾਂਦਾ ਜਿਹਦੇ ਨਾਲ ਚਾਰ, ਪਰ ਇੱਥੇ ਚੋਰਾਂ ਦੇ ਨਾਲ ਹੁੰਦੇ ਆ ਗਨਮੈਨ ਜਿਹੜੇ ਹੁੰਦੇ ਆ, ਹੈ ਨਾ। ਸੋ ਇਸ ਕਰਕੇ ਉਹਨਾਂ ਨੂੰ ਜ਼ਰੂਰਤ ਹੈ, ਉਹਨਾਂ ਦੇ ਚਮਚਿਆਂ ਦੀ ਜ਼ਰੂਰਤ ਹੈ। ਚਮਚੇ ਹਰ ਇੱਕ ਪਾਰਟੀ ਦੇ ਵਿੱਚ ਹੁੰਦੇ ਆ, ਹਰ ਇੱਕ ਪਾਰਟੀ ਜਿਹੜੀ ਹੈਗੀ ਆ ਕੋਈ ਪੰਜਾਹ ਸੱਠ ਬੰਦੇ ਆਪਦੇ ਨਾਲ ਲੈ ਕੇ ਚੱਲਦੀ ਆ, ਉਹਨਾਂ ਨੂੰ ਬੈਠੇ ਰਹਿਣ ਦਿਓ, ਸੁਣੀ ਜਾਣ ਦਿਓ, ਤੁਸੀਂ ਆਪਦਾ ਉੱਠ ਕੇ ਭੱਜ ਜਾਓ। ਹਰ ਇੱਕ ਨੇਤਾ ਨੂੰ ਸਰੋਤੇ ਚਾਹੀਦੇ ਆ। ਜਦੋਂ ਕਿਸੇ ਨੇਤਾ ਦੇ ਸਾਹਮਣੇ ਕੋਈ ਸਰੋਤਾ ਹੈ ਨਹੀਂ, ਜਦੋਂ ਉਹਦੀਆਂ ਕੁਰਸੀਆਂ ਪੁੱਠੀਆਂ ਵੱਜ ਗਈਆਂ ਤੇ ਚਲੇ ਗਏ, ਇਦੋਂ ਵੱਧ ਬੇਇੱਜ਼ਤੀ ਕਿਸੇ ਦੀ ਨਹੀਂ ਹੋ ਸਕਦੀ। ਤਾਂ ਇਸ ਬੇਇੱਜ਼ਤੀ ਕਰਨ ਦੇ ਵਿੱਚ ਕੋਈ ਕਿਸੇ ਕਿਸਮ ਦਾ ਕਾਨੂੰਨੀ ਝੰਜਟ ਨਹੀਂ, ਨਾ ਤੁਹਾਨੂੰ ਕਿਸੇ ਨੇ ਕੁਛ ਕਹਿਣਾ ਨਾ ਕੋਈ ਕਹਿਣਾ, ਚੁੱਪਚਾਪ ਹੱਸਦੇ ਤਾੜੀਆਂ ਮਾਰਦੇ ਚਲੇ ਜਾਓ। ਸੁਣਨ ਵਾਲੇ ਉੱਥੇ ਕਾਂ ਹੋਣਗੇ ਜਾਂ ਕਬੂਤਰ ਹੋਣਗੇ, ਹੋਰ ਕੁਛ ਨਹੀਂ ਹੋਊਗਾ। ਇਦੋਂ ਵਧੀਆ ਪ੍ਰੋਟੈਸਟ ਹੋਰ ਕੋਈ ਹੋ ਨਹੀਂ ਸਕਦਾ। ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਓ। ਦੇਖੋ ਕਿਸਾਨ ਅੰਦੋਲਨ ਦੇ ਦਰਮਿਆਨ ਸ਼ੁਭਦੀਪ ਨਾਲ ਕੀ ਹੋਇਆ, ਆਪਣੀ ਜਾਨ ਗਵਾ ਬੈਠਾ, ਇਕਲੌਤਾ ਪੁੱਤਰ ਜਿਹੜਾ ਸੀਗਾ ਆਪਣੇ ਮਾਂ ਪਿਓ ਦਾ, ਜਾਣੀ ਇਕੱਲਾ ਇਕੱਲਾ ਪੁੱਤ ਸੀਗਾ।
ਉਹ ਦੇਖੋ ਤੁਸੀਂ, ਉਹ ਉਹਦਾ ਅਸੀਂ ਦੇਣ ਤਾਂ ਨਹੀਂ ਦੇ ਸਕਦੇ, ਅਸੀਂ ਤਾਂ ਅਫਸੋਸ ਕਰ ਸਕਦੇ ਹਾਂ ਜਾਂ ਅਫਸੋਸ ਦੇ ਨਾਲ ਕੋਈ ਹੋਰ ਚਾਰ ਛਿੱਲੜ ਅਸੀਂ ਦੇ ਸਕਦੇ ਹਾਂ ਵੀ ਚੱਲ ਕੋਈ ਉਹਨਾਂ ਦੀ ਮਦਦ ਹੋ ਸਕੇ, ਪਰ ਉਹ ਨਹੀਂ ਆ ਸਕਦਾ। ਹੋਰ ਕਿਸੇ ਦੇ ਸੱਟਾਂ ਫੇਟਾਂ ਲੱਗ ਜਾਂਦੀਆਂ। ਦੇਖੋ ਦੋ ਦੋਸਤੋ, ਪਾਵਰ ਹੈ ਸੈਂਟਰ ਗੌਰਮੈਂਟ ਕੋਲੇ, ਰਿਪਬਲਿਕ ਹੈ ਉਹ ਇੰਡੀਆ, ਉਹਦੇ ਕੋਲ ਹਰ ਇੱਕ ਤਰ੍ਹਾਂ ਦੀ ਪਾਵਰ ਹੈ। ਉਹਨਾਂ ਕੋਲੇ ਕਿੰਨੇ ਪੁਲਿਸ ਵਾਲੇ ਆ, ਕਿੰਨੀ ਮਿਲਟਰੀ ਹੈ, ਕਿੰਨੇ ਸਭ ਕੁਛ ਹੈ, ਬਹੁਤ ਕੁਛ ਹੈ। ਉਹਨਾਂ ਨੇ ਤਾਂ ਆਪਣੇ ਦੇਸ਼ ਦੇ ਗੁਰਦੁਆਰਿਆਂ ਦੇ ਉੱਤੇ ਵੀ ਮਤਲਬ ਕਿ ਆਰਮੀ ਚੜਾਉਣ ਨੂੰ ਨਹੀਂ ਟਲੇ, ਠੀਕ ਹੈ। ਇਹੀ ਇਹ ਕਿਉਂ ਮੈਂ ਕਹਿ ਰਿਹਾ, ਕਿਉਂਕਿ ਉਹਨਾਂ ਕੋਲੇ ਪਾਵਰ ਹੈ। ਹੁਣ ਜਿਹੜੀ ਹੈ ਨਾ ਪਾਵਰ ਕਿਰਪਾਨਾਂ ਨਾਲ ਜਾਂ ਉਹਨਾਂ ਦੇ ਨਾਲ ਨਹੀਂ ਦਿਖਾਉਣ ਵਾਲੀ ਹੁੰਦੀ, ਜਿਹੜੇ ਜਿੱਥੇ ਭੀੜ ਹੋਵੇ ਭੀੜ ਦੇ ਉੱਤੇ ਕੇਸ ਵੀ ਨਹੀਂ ਬਣਦਾ, ਲੇਕਿਨ ਭੀੜ ਉਸ ਤਰੀਕੇ ਨਾਲ ਚੱਲੇ ਕਿ ਜਿਸ ਦੇ ਤਰੀਕੇ ਦੇ ਨਾਲ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ। ਬਹੁਤ ਵਧੀਆ ਪ੍ਰੋਟੈਸਟ ਹੈ। ਦੂਜੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਕਈ ਵਾਰੀ ਜਾਣ ਬੁੱਝ ਕੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ, ਖਾਸ ਕਰ ਹੁਕਮਰਾਨ ਪਾਰਟੀਆਂ, ਉਹ ਕਈ ਵਾਰੀ ਆਪਦੇ ਬੰਦੇ ਨਾਲ ਲੈ ਕੇ ਆਉਂਦੀਆਂ ਕਿ ਤੁਸੀਂ ਭਾਈ ਇੱਥੇ ਜਲਸਾ ਹੋਊਗਾ ਤੇ ਤੁਸੀਂ ਜਾਣ ਬੁੱਝ ਕੇ ਕੋਈ ਪਟਾਕਾ ਚਲਾ ਦਿਓ ਜਾਂ ਕੋਈ ਹੋਰ ਕਰੇ, ਸਾਰਾ ਕੁਝ ਚੱਲੇ, ਤਾਂ ਕਿ ਉਸ ਤੋਂ ਬਾਅਦ ਇਹਨਾਂ ਸਾਰਿਆਂ ਦੇ ਡਾਂਗਾਂ ਪੈਣ ਜਾਂ ਇਹਨਾਂ ਦੇ ਉੱਤੇ ਕੇਸ ਬਣ, ਵੀ ਜਿਹੜੇ ਉਹਨਾਂ ਨੇ ਚੁਣੇ ਹੁੰਦੇ ਆ ਬੰਦੇ ਉਸ ਭੀੜ ਦੇ ਵਿੱਚੋਂ ਵੀ ਆਹ ਬੰਦੇ ਆਉਣਗੇ ਤੇ ਇਹਨਾਂ ਤੇ ਕੇਸ ਬਣਾਉਣੇ ਆ ਆਪਾਂ। ਬੀਜੇਪੀ ਨੇ ਕਾਂਗਰਸ ਦੇ ਚੁਣੇ ਹੋਣਗੇ, ਕਾਂਗਰਸ ਨੇ ਉਹਨਾਂ ਦੇ ਚੁਣੇ ਹੋਣਗੇ, ਜਦੋਂ ਵੀ ਜਿਹੜੀ ਪਾਵਰ 'ਚ ਆ ਉਹ ਚੁਣ ਲੈਂਦੇ ਆ, ਹੈ ਨਾ। ਇਸ ਗੱਲ ਦਾ ਵੀ ਖਾਸ ਖਿਆਲ ਰੱਖਣਾ। ਹੁਣ ਇਹ ਆਮ ਬੰਦਾ ਤਾਂ ਨਹੀਂ ਜਾਣ ਸਕਦਾ। ਜਦੋਂ ਤੁਸੀਂ ਆਪਦੀ ਬੁੱਧੀ ਨੂੰ ਥੋੜ੍ਹਾ ਜਿਹਾ ਹੋਰ ਕ੍ਰਾਸ ਕਰੋਗੇ, ਫਿਰ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਲੱਗੂਗਾ ਕਿ ਇਹ ਚੀਜ਼ਾਂ ਵੀ ਪੋਸੀਬਲ ਨੇ। ਕਿਸੇ ਨੂੰ ਬੁਲਾਵੇਂ ਦੇ ਵਿੱਚ ਲਿਆਉਣ ਲਈ, ਕਿਸੇ ਤੇ ਕੇਸ ਬਣਾਉਣ ਲਈ ਆਪਣੇ ਆਪ ਇਹੋ ਜਿਹੇ ਬੰਦੇ ਪੈਦਾ ਕਰਕੇ, ਜਿਹੜਾ ਬਲਵੀਰ ਸਿੰਘ ਰਾਜੋਆਲ, ਉਹਨਾਂ ਨੇ ਬਹੁਤ ਜ਼ਿਆਦਾ ਇਹਤਿਆਤ ਨਾਲ ਪਹਿਲਾਂ ਜਿਹੜਾ ਕਿਸਾਨ ਅੰਦੋਲਨ ਪਹਿਲਾਂ ਚੱਲਿਆ ਸੀ ਦਿੱਲੀ ਦੇ ਬਾਰਡਰਾਂ ਦੇ ਉੱਤੇ, ਉਹ ਕੋਈ ਇਸੇ ਕਰਕੇ ਚਲਾਇਆ ਸੀ, ਕੋਈ ਬੰਦਾ ਉੱਦਾਂ ਦਾ ਵੜਨ ਨਹੀਂ ਦੇਣਾ, ਕਿਉਂਕਿ ਉਹ ਹਰਕਤ ਕਰਨਗੇ, ਸਾਨੂੰ ਮਤਲਬ ਕਿ ਉਹ ਉਕਸਾਉਣਗੇ, ਅਸੀਂ ਕੁਛ ਕਰਾਂਗੇ ਤੇ ਉਦੋਂ ਬਾਅਦ ਉਹਨਾਂ ਨੇ ਗੋਲੀ ਚਲਾ ਦੇਣੀ ਆ, ਅਸੀਂ ਮਰ ਜਾਂਗੇ। ਸਾਡੇ ਵੈਸੇ ਵੀ ਦੋ ਸੌ ਸੱਤਰ ਦੇ ਨੇੜੇ ਤੇੜੇ ਤਾਂ ਬੰਦੇ ਉੱਥੇ ਹੀ ਚਲੇ ਗਏ ਆ, ਜਿਨ੍ਹਾਂ ਦੇ ਚਲੇ ਗਏ ਆ ਉਹਨਾਂ ਨੂੰ ਪਤਾ। ਅਸੀਂ ਹੁਣ ਉਹ ਕੰਮ ਨਾ ਕਰੀਏ। ਅਸੀਂ ਹੁਣ ਜੇ ਪ੍ਰੋਟੈਸਟ ਕਰਨਾ ਤਾਂ ਉਹ ਤਰੀਕਾ ਕਰੀਏ ਬੈਠ ਕੇ, ਜੋ ਸਟ੍ਰਾਈਕ ਕਰਨ ਵਾਲਾ ਤਰੀਕਾ ਉਹ ਅਪਣਾ ਲਓ। ਜੇ ਕੈਂਡੀਡੇਟ ਆਉਂਦੇ ਆ ਆਉਣ ਦਿਓ ਉਹਨਾਂ ਨੂੰ, ਬਸ ਉਹਨਾਂ ਦੀ ਗੱਲ ਨਹੀਂ ਅਸੀਂ ਸੁਣਨੀ ਹੈ। ਬਸ ਜਦੋਂ ਨਾ ਸੁਣੀ ਤਾਂ ਇਹਨਾਂ ਦਾ ਮਰਨ ਹੋ ਜਾਂਦਾ ਹੈ, ਕਿਉਂਕਿ ਨੇਤਾ ਹਰ ਇੱਕ ਸਰੋਤੇ ਚਾਹੁੰਦੇ ਆ। ਜਦੋਂ ਸਰੋਤੇ ਨਾ ਮਿਲੇ, ਇਹਨਾਂ ਦਾ ਹਾਲ ਦੇਖਿਓ ਤੁਸੀਂ, ਇਹ ਮਤਲਬ ਕਿ ਅੱਖਾਂ ਦੇ ਵਿੱਚ ਨਾ ਲਹੂ ਲਿਆ ਕੇ ਰੋਣਗੇ ਇਹ ਲੋਕ। ਸੋ ਇਹ ਚੀਜ਼ ਸੋਚ ਕੇ ਚੱਲਿਓ। ਇਹੀ ਮੇਰਾ ਖਾਸ ਸਾਰੇ ਪੰਜਾਬੀਆਂ ਨੂੰ ਕਹਿਣਾ, ਜੋ ਵੀ ਸੁਣੂਗਾ ਆਪਦੇ ਹੋਰ ਦੋਸਤਾਂ ਨੂੰ, ਮਿੱਤਰਾਂ ਨੂੰ, ਆਪਦੇ ਭੈਣ ਭਰਾਵਾਂ ਨੂੰ, ਆਪਦੇ ਮਾਂ ਪਿਓ ਨੂੰ ਇਹ ਗੱਲ ਕਹਿ ਦਿਓ ਕਿ ਕਾਨੂੰਨ ਹੱਥ 'ਚ ਨਹੀਂ ਲੈਣਾ। ਹੁਣ ਸਿਰੇ ਵਾਲੀ ਗੱਲ ਦੱਸਦਾ ਦੋਸਤੋ, ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੋ ਚਾਰ ਥਾਵਾਂ 'ਤੇ ਹੁੰਦੀਆਂ ਰਹੀਆਂ, ਤੁਸੀਂ ਇੱਕ ਬੀਜੇਪੀ ਦੀ ਰੈਲੀ ਦੇਖੀ ਹੋਊਗੀ ਜਿਹੜੀ ਹਰਜੀਤ ਸਿੰਘ ਦੇ ਕੋਲ ਆਪ ਹੀ ਬੀਜੇਪੀ ਵਾਲਿਆਂ ਨੇ ਕੁਰਸੀਆਂ ਚਲਾ ਚਲਾ ਮਾਰੀਆਂ ਤੇ ਹੋਰ ਸਾਰਾ ਕੁਝ ਕੀਤਾ। ਕੁਝ ਵੀ ਹੋ ਸਕਦਾ ਸੀ, ਕਿਸੇ ਨੇ ਪਾਤੀ ਕਿ ਇਹ ਕਿਸਾਨਾਂ ਨੇ ਮਤਲਬ ਅੰਦੋਲਨ ਕੀਤਾ, ਜਦ ਕਿ ਉਹ ਕਿਸਾਨਾਂ ਦਾ ਨਹੀਂ ਸੀ, ਕਿਉਂਕਿ ਮੀਡੀਆ ਵੀ ਇਹਨਾਂ ਦੇ ਹੱਕ ਦੇ ਵਿੱਚ ਹੈ, ਮੀਡੀਆ ਵੀ ਇਹਨਾਂ ਦੀ ਆਵਾਜ਼ ਹੀ ਬੋਲਦਾ। ਤੁਹਾਨੂੰ ਪਤਾ ਈਡੀ ਜਿਹੜੀ ਹੈਗੀ ਆ ਉਹ ਇੱਦਾਂ ਦੀ ਏਜੰਸੀ ਹੈਗੀ ਆ, ਜੇ ਕਿਸੇ 'ਤੇ ਹੁਣ ਉਸਨੇ ਕੇਸ ਬਣਾਤਾ ਉਹਦੀ ਜ਼ਮਾਨਤ ਨਹੀਂ ਹੁੰਦੀ, ਕਿਉਂਕਿ ਲਾਅ ਦੇ ਮੁਤਾਬਕ, ਜਿਸ ਲਾਅ ਦੇ ਮੁਤਾਬਕ ਬਣਿਆ, ਉਹ ਬੰਦਾ ਉਦੋਂ ਹੀ ਛੁੱਟੂਗਾ ਜਦੋਂ ਆਪਦੇ ਆਪ ਨੂੰ ਬੇਕਸੂਰ ਸਾਬਤ ਕਰ ਦੂਗਾ, ਤੇ ਬੇਕਸੂਰ ਸਾਬਤ ਕਰਨ ਦੇ ਲਈ ਉਸ ਨੂੰ ਪਤਾ ਨਹੀਂ ਕਿੰਨੀ ਦੇਰ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ ਹੈ। ਤੁਹਾਡੇ ਸਾਹਮਣੇ ਸਿਸੋਦੀਆ, ਸੰਜੇ ਸਿੰਘ ਕਿੰਨੀ ਦੇਰ ਰਹਿ ਕੇ ਆਇਆ, ਹੁਣ ਕੇਜਰੀਵਾਲ ਵੀ ਉਹਦੇ ਵਿੱਚ ਹੈਗਾ। ਉਹਨਾਂ ਦੇ ਉੱਤੇ ਚਾਰ ਸੌ ਤੋਂ ਵੱਧ ਵਿਟਨੈਸ ਹੋ ਚੁੱਕੇ ਆ, ਜਿਹੜਾ ਵਿਟਨੈਸ ਕਹਿੰਦੇ ਆ, ਗਵਾਹ ਭੁਗਤ ਚੁੱਕੇ ਆ। ਉਹ ਕੋਈ ਬੰਦਾ ਵੀ ਪ੍ਰੂਵ ਨਹੀਂ ਕਰ ਸਕਿਆ ਕਿ ਇਹ ਗੁਨਾਹਗਾਰ ਨੇ, ਪਰ ਫਿਰ ਵੀ ਉਹ ਅੰਦਰ ਹੈ। ਇਸ ਤਰ੍ਹਾਂ ਦਾ ਲਾਅ ਹੈ, ਈਡੀ ਇਸ ਤਰੀਕੇ ਦੇ ਨਾਲ ਬਣੀ ਹੋਈ ਹੈ। ਸੋ ਆਪਾਂ ਨਹੀਂ ਚਾਹੁੰਦੇ ਕਿਸੇ ਗਲਤ ਬੰਦੇ ਤੇ ਇਸ ਚੀਜ਼ ਹੋ ਜਾਵੇ ਵੀ ਤਾਂ ਕਿ ਉਸ ਨੂੰ ਕੋਈ ਬਦਲਾ ਲੈਣ ਭਾਵਨਾ ਦੇ ਨਾਲ ਬਣਾਇਆ ਜਾਵੇ, ਪਰ ਤੁਸੀਂ ਸਾਰਿਆਂ ਨੇ ਇਹ ਸਤਰਕ ਰਹਿਣਾ ਕਿ ਅਸੀਂ ਕਾਨੂੰਨ ਨੂੰ ਲੈਣਾ ਨਹੀਂ ਹੈ ਹੱਥ ਦੇ ਵਿੱਚ, ਕਿਉਂਕਿ ਉਸ ਤੋਂ ਬਾਅਦ ਫਿਰ ਸਾਨੂੰ ਇਕੱਲੇ ਇਕੱਲੇ ਜਣੇ ਨੂੰ ਭੁਗਤਣਾ ਪੈਂਦਾ ਜਾਂ ਉਸ ਪਰਿਵਾਰ ਨੂੰ ਭੁਗਤਣਾ ਪੈਂਦਾ, ਬਾਕੀ ਬੰਦੇ ਸਭ ਆਪਦੇ ਘਰਾਂ ਚਲੇ ਜਾਂਦੇ ਆ। ਫਿਰ ਮੈਂ ਕਹਿੰਦਾ ਸਾਡੀ ਸਹਾਨੁਭੂਤੀ ਹੁੰਦੀ ਹੈ ਜਿਹੜਾ ਕਿ ਬੰਦਾ ਮਤਲਬ ਕਿਸੇ ਦੇ ਨਾਲ ਜ਼ਿਆਦਤੀ ਹੁੰਦੀ ਹੈ, ਪਰ ਕੁਛ ਨਹੀਂ ਕਰ ਸਕਦੇ, ਪਤਾ ਉਹਨੂੰ ਹੀ ਹੁੰਦਾ ਜਿਨ੍ਹਾਂ ਦੇ ਘਰੇ ਇਹ ਬੀਤੀ ਹੈ। ਸੋ ਪ੍ਰੋਟੈਸਟ ਕਰਨ ਦਾ ਤਰੀਕਾ ਮੈਂ ਤੁਹਾਨੂੰ ਫਿਰ ਦੱਸ ਰਿਹਾ ਹਾਂ ਕਿ ਇਹਨਾਂ ਦੀ ਸਪੀਚ ਬਿਲਕੁਲ ਨਾ ਸੁਣੋ। ਜਦੋਂ ਇਹ ਆ ਗਏ, ਚੁੱਪਚਾਪ ਇਹਨਾਂ ਨੂੰ ਮਾਈਕ ਫੜਨ ਦਿਓ, ਜਿਸ ਨੇ ਵੀ ਨੇਤਾ ਬੋਲਣਾ, ਜੇ ਤੁਹਾਨੂੰ ਚੰਗਾ ਲੱਗਦਾ ਸੁਣ ਲਓ, ਨਹੀਂ ਚੰਗਾ ਲੱਗਦਾ ਚੁੱਪਚਾਪ ਚਲੇ ਜਾਓ। ਲੇਕਿਨ ਕਿਸੇ ਤਰ੍ਹਾਂ ਦਾ ਕੋਈ ਵਾਇਓਲੇਸ਼ਨ, ਜਿਸ ਨੂੰ ਆਪਾਂ ਕਹਿੰਦੇ ਹਾਂ ਧੱਕਾ ਮੁੱਕੀ, ਨਹੀਂ ਕਰਨੀ, ਨਾ ਹੀ ਹੋਣ ਦੇਣੀ ਹੈ, ਪਾਸੇ ਹਟ ਜਾਓ, ਬਸ ਠੀਕ ਹੈ। ਤੁਹਾਡੇ ਕੋਲੇ ਸਾਰਿਆਂ ਨਾਲੋਂ ਵੱਡੀ ਪਾਵਰ ਆ ਵੋਟ ਦੇਣੀ। ਵੋਟਾਂ ਦੇ ਨਾਲ ਹੀ ਤੁਸੀਂ ਉਸ ਸਰਕਾਰ ਨੂੰ ਲਿਆਂਦਾ ਜਿਹੜੀ ਹੁਣ ਤੁਹਾਨੂੰ ਜ਼ਿਆਦਤੀ ਕਰ ਰਹੀ ਤੁਹਾਡੇ ਦੇ ਉੱਤੇ, ਤੇ ਵੋਟਾਂ ਨਾਲ ਹੀ ਉਹ ਸਰਕਾਰ ਨੂੰ ਬਦਲ ਦਿਓ। ਬਹੁਤ ਸੌਖਾ ਜਿਹਾ ਕੰਮ ਹੈ, ਵੋਟ ਜ਼ਰੂਰ ਪਾਓ, ਜਿੰਨੀਆਂ ਜ਼ਿਆਦਾ ਵੋਟਾਂ ਪੈਣਗੀਆਂ ਉਹ ਲੋਕਾਂ ਦੀ ਚੁਣੀ ਹੋਈ ਸਰਕਾਰ ਆਊਗੀ। ਬਸ ਇਸ ਗੱਲ ਨੂੰ ਯਾਦ ਰੱਖਣਾ, ਇਹੀ ਮੇਰੀ ਇਲਤਜਾ ਤੁਹਾਨੂੰ, ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ। ਹੁਣ ਕਹਿੰਦੇ ਹੁੰਦੇ ਨੇ ਨਾ ਕਿ ਸੌ ਹੱਥ ਰੱਸਾ ਸਿਰੇ ਤੇ ਗੰਢ। ਹੁਣ ਮੈਂ ਤੁਹਾਨੂੰ ਇਹ ਦੱਸਣ ਲੱਗਾ ਕਿ ਜੇ ਇਹ ਅਸੀਂ ਜਿਹੜੀ ਹੈਗੀ ਆ ਲੜਾਈ ਪੜਾਈ ਇਹ ਬੰਦ ਨਾ ਕੀਤੀ, ਜਾਂ ਧੱਕਾ ਮੁੱਕੀ ਬੰਦ ਨਾ ਕੀਤਾ, ਜਾਂ ਕੋਈ ਇਸ ਤਰ੍ਹਾਂ ਦੀ ਅਸੀਂ ਕਾਨੂੰਨ ਦੇ ਮੁਤਾਬਕ ਨਾ ਚੱਲੇ, ਅਸੀਂ ਕਾਨੂੰਨ ਆਪਣੇ ਹੱਥ 'ਚ ਲੈਂਦੇ ਰਹੇ, ਤਾਂ ਦੇਖੋ ਕੇਂਦਰ ਸਰਕਾਰ ਕੋਲੇ ਪਾਵਰ ਹੈ ਤੇ ਉੱਥੇ ਜਿਹੜੀ ਜਮਾਤ ਦੀ ਪਾਵਰ ਹੈ, ਜਿਹੜੀ ਹੁਕਮਰਾਨ ਪਾਰਟੀ ਹੈ ਨਾ, ਉਹ ਕਿਸੇ ਟਾਈਮ ਵੀ ਆਪਦੇ ਬੰਦਿਆਂ ਨੂੰ ਨਾਲ ਲੈ ਕੇ ਸਾਡੇ ਪੰਜਾਬ ਦੇ ਵਿੱਚ ਮਿਲਟਰੀ ਰਾਜ ਲਾ ਸਕਦੀ ਹੈ, ਜਾਂ ਐਮਰਜੈਂਸੀ ਲਾ ਸਕਦੀ ਹੈ, ਜਾਂ ਰਾਸ਼ਟਰਪਤੀ ਰਾਜ ਲਾ ਸਕਦੀ ਹੈ।
ਕੁਛ ਵੀ ਹੋ ਸਕਦਾ। ਜੇ ਇਹ ਹੋ ਗਿਆ, ਜੇ ਅਸੀਂ ਹਮੇਸ਼ਾ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਰਹੇ ਜਾਂ ਜਿਹੜੇ ਕੈਂਡੀਡੇਟ ਨੇ, ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦਾ ਪ੍ਰੋਟੈਸਟ ਕਰਦੇ ਰਹੇ, ਤਾਂ ਇਹ ਚੀਜ਼ ਵਰਸ ਹੈ। ਇਹ ਚੀਜ਼ ਜਿਹੜੀ ਹੋ ਗਈ ਤਾਂ ਨਾ ਤਾਂ ਅਸੀਂ ਆਪਣੇ ਪਸੰਦੀਦੀ ਸਰਕਾਰ ਚੁਣ ਸਕਾਂਗੇ ਅਤੇ ਨਾ ਹੀ ਫਿਰ ਕੋਈ ਪ੍ਰੋਟੈਸਟ ਕਰ ਸਕਾਂਗੇ। ਸਾਡੇ ਸਾਰੇ ਜਿਹੜੇ ਹੱਕ ਹੈ ਜਿੰਨੇ ਵੀ ਆ, ਉਹ ਸਾਰੇ ਹੇਠਾਂ ਦੱਬ ਕੇ ਰਹਿ ਜਾਣਗੇ। ਨਾ ਕੋਈ ਕਿਸਾਨ ਅੰਦੋਲਨ ਹੋ ਸਕੂਗਾ, ਨਾ ਅਸੀਂ ਆਪਦੀ ਗੱਲ, ਯਾਨੀ ਭਾਵ ਕਹਿਣ ਦਾ ਕਿ ਲੋਕ ਆਪਦੀ ਗੱਲ ਕਰਨ ਦੇ ਸਮਰੱਥ ਹੀ ਨਹੀਂ ਰਹਿਣੇ। ਸੋ ਇਸ ਗੱਲ ਸਾਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਜਿੰਨਾ ਮੈਂ ਅੱਜ ਕੁਝ ਕਿਹਾ, ਜੇ ਪ੍ਰੋਟੈਸਟ ਕਰਨਾ, ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ। ਸੋ ਸਾਰਿਆਂ ਨੂੰ ਮੇਰੀ ਇਹ ਇਲਤਿਜਾ ਕਿ ਵੋਟਾਂ ਪਾਉਣੀਆਂ, ਜਿਹੜਾ ਸਾਡਾ ਹੱਕ ਆ ਉਹ ਅਸੀਂ ਵਰਤਣਾ, ਲੇਕਿਨ ਜਿਹੜਾ ਸਾਡਾ ਹੱਕ ਨਹੀਂ ਹੈ ਉਹਦੀ ਅਸੀਂ ਆਜ਼ਾਦੀ ਮੰਨਣੀ ਆ। ਅਸੀਂ ਜਿਹੜਾ ਹੱਕ ਨਹੀਂ ਆ, ਅਸੀਂ ਅਸੀਂ ਉਸ ਹੱਕ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਹੈ। ਹਾਂ, ਆਪਦੇ ਪਸੰਦ ਦੇ ਨੁਮਾਇੰਦੇ ਚੁਣ ਕੇ ਭੇਜੋ ਤਾਂ ਕਿ ਉਹ ਅੱਗੇ ਗੱਲ ਕਰਨ, ਤੁਹਾਡੀ ਗੱਲ ਕਰਨ, ਤੁਹਾਡੇ ਸਮਾਜ ਦੀ ਗੱਲ ਕਰਨ, ਤੁਹਾਡੇ ਪੰਜਾਬ ਦੀ ਗੱਲ ਕਰਨ, ਤਾਂ ਕਿ ਅਸੀਂ ਸਾਰੇ ਜਣੇ ਖੁਸ਼ਹਾਲ ਹੋ ਸਕੀਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।